ਹਾਂ ਬਾਈ, ਹਾਂ ਹਾਂ, ਕੋਈ ਨਾ ਬਾਈ, ਕੋਈ ਨਾ, ਕੱਲ੍ਹ ਨੂੰ ਦੇਖਾਂਗੇ, ਹੁਣ ਨਹੀਂ ਯਾਰ, ਹੁਣ ਤਾਂ ਥੱਕੇ ਬਾਹਲੇ ਪਏ ਆਂ ਬਾਈ ਯਾਰ। ਊਂ ਦੋ ਗੱਟੇ ਤੇਰੇ ਮੂਹਰੇ ਨੇ ਯਾਰ, ਕੱਲ੍ਹ ਨੂੰ ਚਲਾਊਂ ਤੜਕੇ, ਉਦੋਂ ਆ ਜੀਂ ਬਾਈ ਯਾਰ। ਠੀਕ ਹੈ, ਠੀਕ ਹੈ ਬਾਈ। ਹਾਏ। ਥੱਕੇ ਪਿਆ ਬਾਹਲੇ, ਭੈਣ ਦਾ ਮਰਾਵੇ, ਥਕਾਨ ਨਹੀਂ ਕਰਨੋਂ ਹਟਦੇ ਯਾਰ, ਕਿਹੜਾ ਕੱਢੇ ਰੋਜ਼ ਇੰਨੇ। ਸਾਰਾ ਦਿਨ ਯਾਰ ਥੱਕ ਜਾਂਦੇ ਆ। ਆਹ ਦੇਖਣ ਦੇ। ਹਾਂ, ਕਰੀਨਾ ਕੈਫ ਆ। ਖਾਈ ਜਾਂਦੇ ਆ ਕਰੀਨਾ ਕੈਫ। ਉਹ ਫਸ ਗਿਆ ਕਿੱਧਰ ਇਹ ਓਏ। ਅੜਾ ਲਿਆ। ਬੀਬੀ ਚਾਹ ਲਿਆ ਦੇ। ਬੱਲੇ, ਐਡਾ ਕੰਮ ਓਏ, ਬੱਲੇ। ਆਹ ਕੀ ਪੱਥਰ ਪੁੱਠੇ ਹੋਏ ਪਏ ਨੇ ਤਾਂ, ਹਾਂ। ਟਰਾਲੀ ਹੈ ਭੈਣ ਦੀ ਗੰਢਾਂ ਵਾਲੀ, ਉਹ ਪੁੱਟੀ ਹੋਈ ਪਈ ਦੇਖੀ। ਲੈ। ਹਾਂ ਓਏ, ਇੱਧਰ ਲੰਘ ਗਿਆ ਨਾ। ਤੇ ਓਏ, ਆ ਜਵਾਕ ਜਿਹਾ ਗੇਮਾਂ ਗੇਮਾਂ ਹੈ ਕਿ ਉਹ ਦੇਖ ਕਿੰਨੀਆਂ ਸੋਹਣੀਆਂ ਗਾਈਆਂ। ਉਹ ਲੈ ਕੇ ਆਵਾਂਗੇ ਨਾ।
ਬਾਈ, ਫੋਨ ਧਿਆਨ ਨਾਲ ਦੇਖੀਦਾ ਹੁੰਦਾ, ਕਈ ਵਾਰ ਚੋਰੀ ਹੋ ਜਾਂਦਾ।